ਇਹ ਮੇਰੀ ਜ਼ਮੀਨ ਦੇ ਵਿੱਚ ਤੁਸੀਂ ਵੇਖਿਆ 8-8 ਫੁੱਟ ਪੈ ਗਿਆ ਰੇਤਾ ਬੱਜਰ ਜੋ ਵੀ ਹੈ। ਤੇ ਮੈਂ ਇਹਨਾਂ ਨਾਲ ਗੱਲ ਕੀਤੀ ਵੀ ਮੇਰਾ ਚੁੱਕ ਲਓ। ਅਸੀਂ ਤੇ ਚੁੱਕ ਨਹੀਂ ਸਕਦੇ ਜੀ, ਇੰਨੇ ਵੱਡੇ ਸਾਡੇ ਕੋਲ ਸੰਦ ਨਹੀਂ, ਨਾ ਮਸ਼ੀਨਾਂ, ਨਾ ਏਡੇ ਏਡੇ ਵੱਡੇ ਟਰੱਕ ਨੇ ਸਾਡੇ ਕੋਲ। ਇਹਨਾਂ ਨਾਲ ਗੱਲ ਕੀਤੀ, ਇਹ ਚੁੱਕ ਕੇ ਸਾਡੀ ਪੈਲੀ ਵਿਹਲੀ ਕਰਨ ਡਏ ਆ। ਸਰਕਾਰ ਨੇ ਹਦਾਇਤ ਦਿੱਤੀ, ਉਹਦੇ ਮੁਤਾਬਕ ਹੀ ਚੁੱਕਾਣ ਡਏ ਆ ਜੀ। ਆਹ ਗੱਲ ਹੈ। ਤੇ ਰੋਕਦੇ ਪਏ ਆਪਣੇ ਪਿੰਡੋਂ ਕੱਲ੍ਹ ਆਏ ਹਨ ਜਥੇਬੰਦੀ ਵਾਲੇ ਬੰਦੇ ਜੀ, ਉਹਨਾਂ ਰੋਕਿਆ।
ਰੋਕਦਾ ਕੌਣ ਪਿਆ? ਤੁਸੀਂ ਕੀ ਚਾਹੁੰਦੇ ਹੋ?
ਅਸੀਂ ਤੇ ਇਹ ਚਾਹੁੰਦੇ ਹਾਂ ਜੀ ਇਹ ਚੁੱਕਿਆ ਜਾਏ।
ਜਥੇਬੰਦੀ ਦੇ ਬਾਜਵਾ ਸਿੱਧਾ ਕਹੋ ਨਾ।
ਪੈਸੇ ਤਾਰੇ ਇਹਦੇ ਰਿਸ਼ਤੇਦਾਰ ਨੂੰ।
ਸਰਕਾਰ ਨੇ ਇਹਦੇ ਉਹਨਾਂ ਪੈਸੇ ਜਮ੍ਹਾਂ ਕਰਾਏ, ਤੁਹਾਨੂੰ ਵੀ ਦੱਸਿਆ ਤੇ ਸਾਡੇ ਨਾਲ ਵੀ ਗੱਲ ਹੋਈ ਹੈ ਜੀ। ਹਾਂਜੀ, ਇਹ ਜਿਹੜਾ ਪੋਲੀਟੀਕਲ ਇਹਨਾਂ ਦੇ ਕੋਈ ਮਸਲੇ ਆ, ਉਹਦੇ ਕਰਕੇ ਸਾਨੂੰ ਵੀ ਨਾਲ ਜ਼ਿਮੀਂਦਾਰਾਂ ਨੂੰ ਮਾਰਨ ਡਏ ਆ ਜੀ। ਚੁੱਕੀ ਜਾਏ ਤਾਂ ਸਾਨੂੰ ਤੇ ਫਾਇਦਾ।
ਰਾਜੂ ਬਿੱਲੇ ਦੀ, ਇਹ ਰਾਜੂ ਬਿੱਲੇ ਦੀ ਜ਼ਮੀਨ ਆ, ਭੈਣੀ ਭਸਵਾਲ ਤੋਂ ਲੈ ਕੇ ਤੇ ਆ ਸਾਰਾ ਹੀ ਮੇਰਾ ਖਿਆਲ ਸ਼ਾਲਿਆਂ ਤੋਂ ਲੈ ਕੇ ਜਿੰਨਾ ਦਰਿਆ ਵਾ ਸਾਰਾ ਹੀ ਢਾਹ ਲੱਗੀ ਆ ਚਾਰ ਚੁਫੇਰੇ। ਤੇ ਸਰਕਾਰ ਦੀ ਪਾਲਿਸੀ ਜਿਹੜੀ ਆ ਉਹਨੂੰ ਵੀ ਸਾਰਿਆਂ ਨੇ ਸ਼ਲਾਘਾ ਕੀਤੀ ਆ ਵੀ ਜਿਸਕਾ ਖੇਤ ਉਸਕੀ ਰੇਤ, ਵੀ ਕਿਉਂਕਿ ਖੇਤ ਵਾਲਾ, ਕਈ ਖੇਤ ਇਹੋ ਜਿਹੇ ਆ ਜਿੱਥੇ ਖੇਤ ਵਾਲਾ ਪੱਧਰਾ ਨਹੀਂ ਕਰ ਸਕਦਾ ਉਹਨੂੰ। ਉਹਨਾਂ ਨੇ ਉਹ ਆਪਣੇ ਕਿਸੇ ਕੋਲ ਪੱਧਰਾ ਕਰਾ ਲੈਣਾ, ਆਪਣੇ ਕ੍ਰੈਸ਼ਰ ਵਾਲਿਆਂ ਨੂੰ ਦੇ ਦੇਣਾ, ਕਿਉਂ ਉਹਨਾਂ ਨੇ ਜ਼ਮੀਨ ਆਪਣੀ ਪੱਧਰੀ ਕਰਾਉਣੀ ਹੈ। ਇਹਦੇ ਵਿੱਚ ਕੋਈ ਲੀਗਲ ਨਹੀਂਗਾ, ਇਹ ਅਨਲੀਗਲ ਕੋਈ ਨਹੀਂ ਆ, ਲੀਗਲ ਆ ਸਾਰਾ ਕੁਝ। ਆ ਦਰਿਆ ਜਿਹੜਾ ਤੁਹਾਡੇ ਸਾਹਮਣੇ ਦੇਖ ਲਓ ਕੀ ਬਣ ਰਿਹਾ ਇੱਥੇ। ਤੇ ਕੱਲ੍ਹ ਇਹਨਾਂ ਨੇ ਮੇਰਾ ਖਿਆਲ ਕਹਿੰਦਾ ਵੀ ਕੋਈ, ਮੈਨੂੰ ਤਾਂ ਸਮਝ ਨਹੀਂ ਲੱਗੀ ਵੀ ਇਹ ਕੋਈ ਪੋਲੀਟੀਕਲ ਵੈਂਡੇਟਾ ਜਾਂ ਕੀ ਆ, ਵੀ ਇਹਨੂੰ ਇੱਥੋਂ ਡੱਕਣਾ ਕੋਈ ਬਣਦੀ ਨਹੀਂ, ਕਿਉਂਕਿ ਆ ਦਰਿਆ ਜਿੰਨਾ ਉੱਚਾ ਵਾ, ਵਿੱਚੋਂ ਦੇਖੋ ਕਿੰਨਾ ਵਿੱਚ ਬਰੇਤੇ ਬਣੇ ਇਹਦੇ, ਮਾਲਕੀਆਂ ਦੇ ਵਿੱਚ ਬਰੇਤੇ ਬਣੇ ਆ। ਇਹ ਦਰਿਆ ਜਿਹੜਾ ਵਿੱਚੋਂ ਖਾ ਲਿਆ ਜਾਊਗਾ, ਕਿਉਂਕਿ ਦਰਿਆ ਨੀਵਾਂ ਹੋਊਗਾ ਤੇ ਦਰਿਆ ਆਪਣੇ ਟਿਕਾਣੇ ਜਾਊਗਾ, ਨਹੀਂ ਤੇ ਜ਼ਮੀਨਾਂ ਇਹ ਮੱਲ ਲੂਗਾ ਸਾਰਿਆਂ ਦੀਆਂ।
ਡੱਕਦੇ ਜੀ ਕੁਛ ਲੰਬੜਦਾਰ ਜੀ ਦੇ ਪਿੰਡੋਂ ਹੀ ਬੰਦੇ ਨੇ ਜਿਹੜੇ ਉਹਨਾਂ ਦੇ ਨਾਲ ਕੋਈ ਆਪਸੀ ਤਕਰਾਰ ਰੱਖਦੇ ਹੋਏ ਵੀ ਅਸੀਂ ਉਹਨਾਂ ਨੂੰ ਕੰਮ ਕਰਨ ਨਹੀਂ ਦੇਣਾ, ਤੇ ਉਹ ਵੀ ਕਾਂਗਰਸ ਪਾਰਟੀ ਦੇ ਨਾਲ ਸੰਬੰਧਿਤ ਨੇ। ਤੇ ਉਹਨਾਂ ਨੇ ਫਿਰ ਜਦੋਂ ਇੱਥੇ ਆਣ ਕੇ ਗੱਡੀਆਂ ਡੱਕੀਆਂ ਜੀ, ਤੇ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਨੂੰ ਕਿਹਾ, ਉਹਨਾਂ ਨੇ, ਬਾਜਵਾ ਸਾਹਿਬ ਨੇ ਹੋਰ ਬੰਦੇ ਭੇਜਤੇ ਇੱਥੇ। ਹੋਰ ਬੰਦੇ ਇੱਥੇ ਭੇਜ ਕੇ ਤੇ ਕੱਲ੍ਹ ਇੱਥੇ ਬੜਾ ਹੰਗਾਮਾ ਕੀਤਾ ਉਹਨਾਂ ਨੇ। ਇੱਥੇ ਪੁਲਿਸ ਦੇ ਪ੍ਰਸ਼ਾਸਨ ਵੀ ਆਇਆ, ਇੱਥੇ ਮਾਈਨਿੰਗ ਵਿਭਾਗ ਵੀ ਆਇਆ। ਮਾਈਨਿੰਗ ਵਿਭਾਗ ਬਕਾਇਦਾ ਇੱਥੇ ਕਹਿ ਕੇ ਗਿਆ ਕਿ ਇਹਨਾਂ ਨੇ ਪੈਸੇ ਜਮ੍ਹਾਂ ਕਰਵਾਏ ਨੇ ਤੇ ਇਹ ਕੰਮ ਕਰ ਸਕਦੇ ਆ, ਪਰ ਉਹ ਜਿੱਦ ਤੇ ਅੜੇ ਸੀ ਕਿ ਕੰਮ ਅਸੀਂ ਕਰਨ ਹੀ ਨਹੀਂ ਦੇਣਾ।
ਏਰੀਆ ਜੀ ਇਹ ਕਿਸ਼ਨਪੁਰ ਏਰੀਆ ਦਾ ਪਿੰਡ ਦਾ ਪੈਂਦਾ ਵਾ। ਮੈਂ ਥਾਣੇ ਪਤਾ ਲੱਗਾ ਸੀ ਵੀ ਕਿਸਾਨ ਇੱਥੇ ਇਕੱਠੇ ਹੋਏ ਨੇ ਦਰਿਆ ਦੇ ਕੰਢੇ ਤੇ, ਇਹਨਾਂ ਦੀ ਸਿਕਿਉਰਿਟੀ ਵਾਸਤੇ ਮੈਂ ਇੱਥੇ ਆਇਆ ਵਾਂ। ਬਾਕੀ ਇਹਨਾਂ ਨਾਲ ਗੱਲਬਾਤ ਪੁੱਛ ਕੇ ਕਰਦੇ ਕੀ ਗੱਲਬਾਤ।
ਕੀ ਇਨਫੋਰਮੇਸ਼ਨ ਮਿਲੀ ਸੀ ਵੀ ਕਿਉਂ ਇਕੱਠੇ ਹੋਏ ਨੇ, ਪਤਾ ਲੱਗਾ ਕੁਛ?
ਪਤਾ ਲੱਗਿਆ ਜੀ ਇੱਥੇ ਕੋਈ ਗੱਡੀਆਂ ਤੇ ਮਿੱਟੀ ਮਾਈਨਿੰਗ ਦਾ ਕੰਮ ਚੱਲਦਾ ਪਿਆ ਵਾ। ਕੰਮ ਤੇ ਵੈਸੇ ਫਿਲਹਾਲ ਬੰਦ ਹੈ, ਕੋਈ ਕੰਮ ਨਹੀਂ ਚੱਲਦਾ ਪਿਆ। ਪਰ ਫਿਰ ਵੀ ਇਹਨਾਂ ਨਾਲ ਗੱਲਬਾਤ ਕਰਕੇ ਪੁੱਛ ਕੇ ਫਿਰ ਦੱਸਦੇ।